Dasuya ਹਾਜੀਪੁਰ ਮੁੱਖ ਮਾਰਗ ਤੇ ਪੈਂਦੇ ਪਿੰਡ ਖਿਜਰਪੁਰ ਕੋਲ ਅੱਜ ਸਵੇਰੇ ਕਰੀਬ ਸਾਢੇ ਸੱਤ ਵਜੇ ਹਾਜੀਪੁਰ ਤੋਂ ਆ ਰਹੀ ਹਿਮਾਚਲ ਨੰਬਰ ਕਾਰ ਨੇ ਇੱਕ ਨੌਜਵਾਨ ਨੂੰ ਬੁਰੀ ਤਰ੍ਹਾਂ ਨਾਲ ਕੁਚਲ ਦਿੱਤਾ, ਜਿਸ ਕਾਰਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਨੌਜਵਾਨ ਦਾ ਸਿਰ ਸਰੀਰ ਨਾਲੋਂ ਵੱਖ ਹੋ ਗਿਆ। ਜਾਣਕਾਰੀ ਅਨੁਸਾਰ ਮ੍ਰਿਤਕ ਦੀ ਪਹਿਚਾਣ ਪਵਨ ਕੁਮਾਰ ਪੁੱਤਰ ਬਚਨ ਸਿੰਘ ਉਮਰ ਤੀਹ ਸਾਲ ਵਜੋਂ ਹੋਈ ਹੈ। ਜਾਣਕਾਰੀ ਦਿੰਦੇ ਹੋਏ ਮਹਿੰਦਰ ਸਿੰਘ ਵਾਸੀ ਖਿਜਰਪੁਰ ਨੇ ਦੱਸਿਆ ਕਿ ਅੱਜ ਸਵੇਰੇ ਸਾਢੇ ਸੱਤ ਵਜੇ ਦੇ ਕਰੀਬ ਨੌਜਵਾਨ ਪਵਨ ਰੋਡ ਤੇ ਸਥਿਤ ਕਰਿਆਨੇ ਦੀ ਦੁਕਾਨ ਤੋਂ ਸਮਾਨ ਲੈ ਕੇ ਸੜਕ ਪਾਰ ਕਰ ਰਿਹਾ ਸੀ ਤਾਂ ਹਾਜੀਪੁਰ ਵੱਲ ਤੋਂ ਤੇਜ਼ ਰਫ਼ਤਾਰ ਆ ਰਹੀ ਇੱਕ ਕਾਰ ਨੇ ਉਕਤ ਨੌਜਵਾਨ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਪਵਨ ਦੀ ਮੌਕੇ ਤੇ ਹੀ ਮੌਤ ਹੋ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਪਵਨ ਦੀ ਗਰਦਨ ਧੜ ਨਾਲੋਂ ਵੱਖ ਹੋ ਗਈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਹੀ ਪਵਨ ਦੇ ਵੱਡੇ ਭਰਾ ਦਾ ਵੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ। ਮੌਕੇ ਤੇ ਪਹੁੰਚੇ ਥਾਣਾ ਹਾਜੀਪੁਰ ਦੇ ਐਸਆਈ ਗੁਰਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਹੈ ਅਤੇ ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਲਈ ਹਾਜੀਪੁਰ ਦੇ ਸਿਵਲ ਹਸਪਤਾਲ ਵਿਖੇ ਪਹੁੰਚਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮਹਿੰਦਰ ਸਿੰਘ।
ਮਹਿੰਦਰ ਸਿੰਘ ਜੀ, ਇਹ ਕੀ ਹੋਇਆ? ਕਦੋਂ ਦੀ ਗ- ਅਹ ਸਾਰੀ ਘਟਨਾ ਹੈ?
ਇਹ ਸਵੇਰੇ ਅਰਲੀ ਮਾਰਨਿੰਗ ਦਾ ਇੱਥੇ ਬ- ਬ- ਬੱਚਾ ਇਹਦਾ ਥੱਲਿਓਂ ਆ ਰਿਹਾ ਸੀ, ਇਹ ਚੌਰਸਤਾ ਪੈਂਦਾ ਇੱਥੇ ਸਾਡਾ ਪਿੰਡ ਖਿਜਰਪੁਰ ਦਾ ਅੱਡਾ ਆ, ਤੇ ਇੱਧਰ ਬੱਸ ਖੜੀ ਸੀ, ਬੱਸ ਨੂੰ ਓਵਰਟੇਕ ਇੱਧਰੋਂ ਇੱਧਰੋਂ ਗੱਡੀ ਆ ਰਹੀ ਸੀ ਆਪਣਾ ਹਾਜੀਪੁਰ ਵਾਲੀ ਤਰਫ ਤੋਂ, ਤੇ ਉਹ ਅਚਾਨਕ ਕ੍ਰਾਸ ਕਰਨਾ ਰੋਡ ਤੇ ਗੱਡੀ ਇੱਧਰੋਂ ਸਪੀਡ ਤੇ ਆ ਰਹੀ, ਗੱਡੀ ਜਾ ਕੇ ਉਹਦੇ ਟਕਰਾਈ, ਉਹ ਖੰਭੇ 'ਤੇ ਜਾ ਕੇ ਵੱਜਾ ਉਹਦੇ ਇੱਥੇ ਐਟ ਤੇ ਔਨ the spot ਮੁੰਡੇ ਦੀ ਡੈਥ ਹੋ ਗਈ ਇੱਥੇ।
ਹਾਂਜੀ। ਕਿੰਨੀ ਉਮਰ ਦਾ ਸੀ ਮੁੰਡਾ?
ਮੁੰਡਾ ਕੋਈ ਵੀਹ ਬਾਈ ਸਾਲ ਦੀ ਉਮਰ ਸੀਗੀ ਵੀ।
ਤੇ ਪੁਲਿਸ ਪ੍ਰਸ਼ਾਸਨ ਕਦੋਂ ਟਾਈਮ ਤੇ ਪਹੁੰਚ ਗਿਆ ਸੀਗਾ ਬਾਅਦ?
ਪੁਲਿਸ ਵਾਲੇ ਡੇਢ ਦੋ ਪੌਣੇ ਦੋ ਘੰਟੇ ਬਾਅਦ ਪਹੁੰਚਿਆ ਇੱਥੇ।
ਤੇ ਦੂਸਰੇ ਪਾਸੇ ਇੱਕ ਬੱਸ ਖੜੀ ਸੀ। ਅਚਾਨਕ ਦੂਸਰੇ ਪਾਸੇ ਇੱਕ ਵਿਅਕਤੀ ਇਸ ਪਿੰਡ ਦਾ ਹੀ ਸੀ, ਉਹ ਕ੍ਰਾਸ ਕਰ ਰਿਹਾ ਸੀ, ਜਿਹਦੇ ਵਿੱਚ ਗੱਡੀ ਹਿੱਟ ਕੀਤੀ ਹੈ ਕਾਰ, ਜਿਸ ਕਰਕੇ ਉਹਦੀ ਮੌਕੇ ਤੇ ਮੌਤ ਹੋ ਗਈ ਹੈ, ਜਿਸ ਦੀ ਡੈੱਡ ਬੋਡੀ ਆਪਾਂ ਪਹੁੰਚਾਈ ਮੁਕੇਰੀਆਂ ਭੇਜ ਦਿੱਤੀ ਮੋਰਚਰੀ ਵਿੱਚ। ਬਾਕੀ ਅਗਲੀ ਕਾਰਵਾਈ ਕਰ ਰਹੇ ਆ, ਬਿਆਨ ਲੈ ਕੇ ਕਰ ਰਹੇ ਆ।
ਸਰ, ਇੱਕ ਜਿਹੜੀ ਕਾਰ ਹੈ, ਕਾਰ ਵਾਲਾ ਵਿਅਕਤੀ ਕੌਣ ਹੈ, ਕਿੱਥੋਂ ਆ ਰਿਹਾ ਸੀ?
ਤੇ ਕਾਰ ਵਾਲਾ ਵਿਅਕਤੀ ਮੌਕੇ ਤੇ ਨਹੀਂ, ਕਾਰ ਛੱਡ ਕੇ ਚਲਾ ਗਿਆ ਤੇ ਆ ਜਾਏਗਾ, ਬਾਕੀ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕਰਾਂਗੇ। ਤੇ ਮਰਨ ਵਾਲੇ ਦਾ ਨਾਂ ਹੈ ਪਵਨ ਸਿੰਘ ਪੁੱਤਰ ਬਚਨ ਸਿੰਘ ਵਾਸੀ ਖਿਜਰਪੁਰੀ।